ਹਾਂਜੀ, ਬੋਲੋ ਜੀ।
ਅੱਜ ਮੈਂ ਕਿਹਾ ਅੱਜ ਬਰਾੜ ਸਾਹਿਬ ਆਏ ਸੀ।
ਹਾਂਜੀ।
ਉਹਨਾਂ ਨੇ ਪਿੰਡ ਦਾ ਦੌਰਾ ਕੀਤਾ ਹੈ ਤੇ ਕੀ ਕੁਛ ਉਹਨਾਂ ਨੇ ਦੱਸਿਆ ਤੁਹਾਨੂੰ?
ਉਹ ਆਏ ਸੀ ਜੀ ਅੱਜ, ਉਹਨੇ ਪਿੰਡ ਦੇ ਵਿੱਚ ਗੇੜਾ ਮਾਰ ਕੇ ਸਾਰਾ ਪਿੰਡ ਦਾ ਦੇਖਿਆ, ਜਿਹੜਾ ਜਿਹੜਾ ਕੰਮ ਹੋਣ ਵਾਲਾ ਆ, ਤੇ ਛੱਪੜਾਂ ਦੀ ਸਫਾਈ ਦਾ, ਤੇ ਪਿੰਡ 'ਚ ਜਿਹੜੀਆਂ ਸੜਕਾਂ ਆ, ਮੰਡੀ ਤੋਂ ਲਾ ਕੇ ਬਾਜ਼ਾਰ ਨੂੰ ਮੇਨ ਸੜਕ ਆ, ਤੇ ਉਸ ਬਾਜ਼ਾਰ ਤੋਂ ਜਿਹੜੀ ਪਰੇ ਗੁਰਦੁਆਰਾ ਸਾਹਿਬ ਨੂੰ ਜਾ ਰਹੀ ਆ, ਰਵਿਦਾਸ ਗੁਰਦੁਆਰੇ ਨੂੰ, ਤੇ ਇੱਕ ਅੱਡੇ ਵਾਲੀ ਸੜਕ, ਉਹ ਸਾਰੀਆਂ ਦਾ ਭਰੋਸਾ ਦਿੱਤਾ ਆ ਜਲਦੀ ਤੋਂ ਜਲਦੀ, ਇੱਕ ਮਸੂਲਪੁਰੀਆਂ ਵਾਲੀ ਸੜਕ, ਤੇ ਛੇਤੀ ਤੋਂ ਛੇਤੀ ਆਪਾਂ ਸੜਕਾਂ ਦਾ ਇਹਨਾਂ ਦਾ ਬਣਾਉਣ ਦਾ ਕੰਮ ਸ਼ੁਰੂ ਕਰ ਦਿੰਦੇ ਆ। ਸਾਨੂੰ ਇਹ ਭਰੋਸਾ ਦੇ ਕੇ ਗਏ ਆ। ਉਹ ਤੋਂ ਬਾਅਦ ਕਹਿੰਦੇ ਅਗਲੇ ਇਹ ਸੜਕਾਂ ਦੇਖ ਕੇ ਫਿਰ ਹੋਰ ਕੰਮ ਸ਼ੁਰੂ ਕਰਾਂਗੇ।
ਕਿੰਨੇ ਟਾਈਮ ਤੱਕ ਕੰਮ ਸਟਾਰਟ ਹੋਣ ਦੀ ਸੰਭਾਵਨਾ ਹੈ?
ਸਟਾਰਟ ਮਹੀਨੇ ਕੁ ਦੇ ਵਿੱਚ ਜੀ ਕਹਿੰਦੇ ਸ਼ੁਰੂ ਕਰ ਦਿੰਦੇ, ਮਹੀਨੇ 20 ਕੁ ਦਿਨਾਂ 'ਚ। BDO ਸਾਹਿਬ ਵੀ ਨਾਲ ਸੀ ਤੇ JE ਸਾਹਿਬ ਵੀ ਨਾਲ ਸੀ, ਸਾਰੇ ਨਾਲ ਸੀ। ਸਾਰਿਆਂ ਨੂੰ ਜਿੱਦਾਂ ਉਹਨੇ ਕਹਿ ਦਿੱਤਾ ਤੇ ਕਹਿੰਦੇ 15 ਦਿਨ ਇੱਥੇ ਗੇੜਾ ਮਾਰ ਕੇ ਕੰਮ ਸ਼ੁਰੂ ਕਰਾਓ।
ਤੇ ਜਿੱਦਾਂ ਹੁਣ ਛੱਪੜਾਂ ਦੇ ਕਬਜ਼ਿਆਂ ਦੀ ਗੱਲ ਕਰਦੇ ਆ, ਉਹਦੇ ਸੰਬੰਧ ਕੋਈ ਗੱਲਬਾਤ ਹੋਈ?
ਹਾਂਜੀ। ਉਹਨਾਂ ਦੇ ਤਾਂ ਜੀ ਜਿੱਦਾਂ ਜੋ ਉੱਥੋਂ ਆਰਡਰ ਆਉਣਗੇ ਜੀ।
ਠੀਕ ਹੈ।
ਜੋ ਉੱਥੋਂ ਆਰਡਰ ਆਉਣਗੇ, ਉਸ ਹਿਸਾਬ ਨਾਲ ਚੱਲੂਗਾ। ਸਫਾਈਆਂ ਦੀ ਹਜੇ ਜੇ ਸਫਾਈ ਕਰਾਉਣ ਨੂੰ ਲੱਗੇ ਆ ਕਰਾਉਣ, ਜੋ ਉੱਤੇ ਗੌਰਮੈਂਟ ਦੀ ਸਕੀਮ ਆਊਗੀ, ਉਸ ਹਿਸਾਬ ਨਾਲ ਹੋਊਗਾ।
ਯਾਨੀ ਕਿ ਕਿਹਾ ਜਾ ਸਕਦਾ ਕਿ 2 ਕੁ ਮਹੀਨੇ ਤੱਕ ਪਿੰਡ ਦੇ ਤਲਵਣ ਦੀ ਮੁਹਾਰ ਬਦਲਣ ਵਾਲੀ ਹੈ।
ਹੈਗੀ ਹੈ ਜੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ, ਸਾਡੇ ਪਿੰਡ ਦੇ ਵਿਕਾਸ ਬਹੁਤ ਹੋਣ ਵਾਲਾ, ਹਾਲਤ ਬਹੁਤ ਖਰਾਬ ਆ, ਗਲੀਆਂ ਨਾਲੀਆਂ ਦਾ ਕੰਮ ਬਹੁਤ ਹੋਣ ਵਾਲਾ ਆ। ਉਹਨੇ ਸਾਨੂੰ ਭਰੋਸਾ ਦਿੱਤਾ ਆ, ਕਹਿੰਦੇ ਵੀ ਆਪਾਂ 7-8 ਮਹੀਨਿਆਂ ਦੇ ਵਿੱਚ ਪਿੰਡ ਦਾ ਕਾਫੀ 70-80% ਦਾ ਵਿਕਾਸ ਕਰਾਵਾਂਗੇ।